ਮੈਂ ਐਗਜ਼ਾਮਪਲ ਦਿੰਦਾ ਹੁੰਦਾ, ਜਦੋਂ ਮੈਂ ਰੱਬ ਦੇ ਰੇਡੀਓ ਦਾ ਕਲਾਈਮੈਕਸ ਸ਼ੂਟ ਕਰ ਰਿਹਾ ਸੀ, ਜਿਹਦੇ ਵਿੱਚ ਲਾਸਟ ਤੇ ਕਲਾਈਮੈਕਸ ਆ ਰੱਬ ਦਾ ਰੇਡੀਓ ਦਾ, ਜਿੱਥੇ ਮੇਰੇ ਫਾਦਰ ਗੁਰਮੀਤ ਸਾਜਨ ਜੀ ਉਹ ਮਦਰ ਨਾਲ ਲੜਦੇ ਨੇ, ਔਰ ਉਦੋਂ ਉਹ ਸੀਨ ਦੇ ਵਿੱਚ ਮੈਨੂੰ ਚਿਕਨ ਪੌਕਸ ਸੀ।
ਜੀ। ਜੀ। ਜੀ।
ਇਹ ਕਿਸੇ ਨੂੰ ਵੀ ਮਤਲਬ ਨਹੀਂ ਪਤਾ ਹੈਗਾ ਵੀ ਮੇਕਅਪ ਕੀਤਾ ਗਿਆ ਸੀ ਔਰ ਮੈਨੂੰ ਬਹੁਤ ਜ਼ਿਆਦਾ ਬੁਖਾਰ ਸੀ। ਤੇ ਉਸ ਦਿਨ ਔਰ ਜਦੋਂ ਮੈਂ ਸੈੱਟ ਤੇ ਗਿਆ ਸੀ, ਮੈਨੂੰ ਯਾਦ ਆ ਮੇਰੇ ਡਾਕਟਰ ਕਹਿੰਦੇ ਸੀ ਕਿ ਹੋ ਪੋਸੀਬਲ ਨਹੀਂ ਹੋ ਸਕਦਾ।
ਹਾਂ।
ਤਾਂ ਉਹ ਸਾਰਿਆਂ ਦੀ ਡੇਟਸ ਉੱਦਾਂ ਹੈਗੀਆਂ ਸੀ, ਸਿੰਮੀ ਮੈਮ ਦੀਆਂ, ਮੈਂਡੀ ਮੈਂ, ਸਾਰਿਆਂ ਦੀਆਂ ਡੇਟਸ ਉਸ ਡੇ 'ਚ ਹੀ ਸ਼ੂਟ ਹੋਣਾ ਸੀ, ਤਾਂ ਉਸੇ ਡੇ 'ਚ ਹੀ ਹੋਇਆ ਸੀ। ਮੈਨੂੰ ਯਾਦ ਆ ਮੈਨੂੰ ਬਹੁਤ ਜ਼ਿਆਦਾ ਬੁਖਾਰ ਸੀ ਔਰ ਮੈਂ ਗੱਡੀ 'ਚ ਸੌਂ ਕੇ ਆਇਆ ਸੀ ਔਰ ਮੇਰੇ ਸਕਿਨ ਤੇ ਸਾਰਾ ਉਹ ਮਤਲਬ ਚਿਕਨ ਪੌਕਸ ਦੇ ਹੋ ਗਏ ਸੀ। ਤੇ ਮੈਨੂੰ ਯਾਦ ਆ ਮੈਂ ਸੈੱਟ ਤੇ ਜਦੋਂ ਗਿਆ ਸੀ ਤੇ ਸਾਰਿਆਂ ਮਤਲਬ ਕੁਛ ਕੁ ਇਦਾਂ ਬਿਹੇਵ ਕਰ ਰਹੀ ਸੀ ਵੀ ਚਿਕਨ ਪੌਕਸ ਹੋ ਜਾਂਦਾ ਹੈ। ਤਾਂ ਮੈਨੂੰ ਮੈਂਡੀ ਨੇ ਕਿਹਾ ਸੀ, ਹਾਂ, ਮੈਨੂੰ ਮੈਂਡੀ ਨੇ ਕਿਹਾ ਸੀ ਉਹ ਕੁਛ ਨਹੀਂ ਹੁੰਦਾ, ਇੱਥੇ ਬਹਿ ਜਾ ਤੂੰ।
ਹਾਂ, ਮੈਂ ਪੁੱਛਣ ਲੱਗੀ ਸੀ।